ਉਹੀ ਹੈ।
ਭਾਨੇ ਸਿੱਧੂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ
ਨਿਆਂ ਜੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਰੇਆਮ ਯਾਰ।
ਭਾਨਾ ਸਿੱਧੂ ਜਿੰਦਾਬਾਦ। ਜਾ ਰਿਹਾ ਭਾਨੇ ਸਿੱਧੂ ਵੱਲੋਂ ਕੀ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ
ਕਿਵੇਂ ਦੇਖਦੇ ਹੋ ਜਿਹੜੀ ਗ੍ਰਿਫਤਾਰੀ ਹੋਈ ਆ? ਕੀ ਹੋ ਗਿਆ?
ਭਾਨੇ ਸਿੱਧੂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ
ਨਿਆਂ ਜੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਰੇਆਮ ਯਾਰ।
ਭਾਨਾ ਸਿੱਧੂ ਜਿੰਦਾਬਾਦ। ਜਾ ਰਿਹਾ ਭਾਨੇ ਸਿੱਧੂ ਵੱਲੋਂ ਕੀ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ
ਕਿਵੇਂ ਦੇਖਦੇ ਹੋ ਜਿਹੜੀ ਗ੍ਰਿਫਤਾਰੀ ਹੋਈ ਆ? ਕੀ ਹੋ ਗਿਆ?
ਭਾਨੇ ਸਿੱਧੂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ
ਨਿਆਂ ਜੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਰੇਆਮ ਯਾਰ।
ਭਾਨਾ ਸਿੱਧੂ ਜਿੰਦਾਬਾਦ। ਜਾ ਰਿਹਾ ਭਾਨੇ ਸਿੱਧੂ ਵੱਲੋਂ ਕੀ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ
ਕਿਵੇਂ ਦੇਖਦੇ ਹੋ ਜਿਹੜੀ ਗ੍ਰਿਫਤਾਰੀ ਹੋਈ ਆ? ਕੀ ਹੋ ਗਿਆ?
ਭਾਨੇ ਸਿੱਧੂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ
ਨਿਆਂ ਜੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜ- ਨਿਆਂ ਜੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਰੇਆਮ ਯਾਰ।
ਭਾਨਾ ਸਿੱਧੂ ਜਿੰਦਾਬਾਦ। ਜਾ ਰਿਹਾ ਭਾਨੇ ਸਿੱਧੂ ਵੱਲੋਂ ਕੀ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ।